ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦਾ ਬੁੱਢਾ ਨਾਲਾ ਕੌਣ ਨਹੀਂ ਜਾਣਦਾ? ਆਏ ਦਿਨ ਹੀ ਉਹਨੂੰ ਲੈ ਕੇ ਕੋਈ ਨਾ ਕੋਈ ਵਿਵਾਦ ਸਾਹਮਣੇ ਖੜਾ ਹੋ ਜਾਂਦਾ ਹੈ, ਕੋਈ ਨਾ ਕੋਈ ਲੀਡਰ ਉਸ ਨੂੰ ਲੈ ਕੇ ਕਈ ਸਵਾਲ ਖੜੇ ਕਰਦਾ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ Gurpreet Gogi ਵੱਲੋਂ ਇੱਕ ਨੀਂਹ ਪੱਥਰ ਤੋੜਿਆ ਗਿਆ ਸੀ, ਜਿਹਦੇ ਚੱਲਦੇ ਵਿਰੋਧੀਆਂ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਸੀ। ਤੇ ਅੱਜ ਸਪੀਕਰ Kultar Singh Sandhwan ਇੱਕ ਨਿੱਜੀ ਸਮਾਗਮ ਦੇ ਵਿੱਚ ਲੁਧਿਆਣੇ ਪਹੁੰਚਦੇ ਨੇ, ਜਿੱਥੇ ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ। ਉਹ ਕਹਿੰਦੇ ਨੇ ਜੋ Gurpreet Gogi ਦੀ ਨਾਰਾਜ਼ਗੀ ਹੈ, ਇਸ ਨਾਲ ਗੱਲਬਾਤ ਕਰਾਂਗੇ ਤੇ ਇਸ ਮਸਲੇ ਦਾ ਹੱਲ ਕਰਾਂਗੇ।
ਜੀ, ਇਹ ਸਾਰੀ ਦੁਨੀਆ ਦੇ ਵਿੱਚ ਸੇਵਾ ਕਰਨ ਵਾਲੀ ਸੰਸਥਾ ਹੈ ਰੋਟਰੀ, ਰੋਟਰੀ ਇੰਟਰਨੈਸ਼ਨਲ। ਸੋ ਸੇਵਾਦਾਰਾਂ ਨੇ ਮੈਨੂੰ ਇਸ ਮਤਲਬ ਕਾਬਲ ਸਮਝਿਆ ਕਿ ਉਹਨੂੰ ਆਪਣੇ ਨਾਲ ਦਾ ਬਣਾ ਲੈਣ, ਤੇ ਮੈਂ ਤਾਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ, ਬਹੁਤ ਸ਼ੁਕਰਗੁਜ਼ਾਰ।
ਜਿਹੜਾ ਸਰਕਾਰ ਹੈਲਥ ਤੇ ਐਜੂਕੇਸ਼ਨ ਤੇ ਜ਼ੋਰ ਦੇ ਰਹੀ ਹੈ।
ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਲੋਕਾਂ ਮਾਰ ਕੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ। ਜੀ, ਜੇ ਅਸੀਂ ਪਾਣੀ ਨੂੰ ਪਲੀਤ ਕਰਦੇ ਹਾਂ ਨਾ, ਸਮਝ ਲਓ ਅਸੀਂ ਆਪਦੀ ਪਿਓ ਦੀ ਨਿਰਾਦਰੀ ਕਰਦੇ ਹਾਂ। ਸੋ ਉਹ ਇਹ ਬੰਦ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਸਰਕਾਰ ਵੀ ਸੁਹਿਰਦ ਹੈ ਔਰ ਸਾਰੇ ਸਮਾਜ ਨੂੰ, ਸਾਰੀ ਸੁਸਾਇਟੀ ਨੂੰ, ਸਾਰੇ ਪੰਜਾਬ ਨੂੰ ਲੱਗ ਕੇ ਇਹ ਇੱਕ ਬੜਾ ਵੱਡਾ ਟਾਸਕ ਹੈ। 15-20 ਸਾਲਾਂ ਤੋਂ ਪਹਿਲਾਂ ਹਜ਼ਾਰਾਂ ਕਰੋੜ ਰੁਪਏ ਤੇ ਖਰਚ ਵੀ ਹੋ ਗਏ ਆ। ਇਹਦਾ ਆਪਾਂ ਨੂੰ ਹੱਲ ਕਰਨਾ ਪਏਗਾ।
ਤੇ ਐਮਐਲਏ ਗੋਗੀ ਸਾਹਿਬ ਦਾ ਜਿਹੜਾ ਨੀਂਹ ਪੱਥਰ ਉਹ ਵੀ ਹੁੰਦਾ ਹੈ, ਕਿਤੇ ਨਾ ਕਿਤੇ ਜਿਹੜਾ ਆਪੋਜੀਸ਼ਨ ਪਾਰਟੀ ਨੂੰ ਜਿਹੜੇ ਸਵਾਲ ਚੱਕੇ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਪੁੱਛਦਾ ਉਹਨਾਂ ਨੂੰ, ਅੱਜ ਹੁਣੇ ਮੈਨੂੰ ਇੱਥੇ ਮਿਲੇ ਆ, ਪੁੱਛਦਾ ਉਹਨਾਂ ਨੂੰ ਕੀ ਹੋਇਆ।
ਕੀ ਕਹਿਣਾ ਚਾਹੋਗੇ ਕੱਲ
ਅੱਜ ਜੋ ਸਾਡੇ ਹੈ
ਪਹਿਲਾਂ ਅੱਜ ਬਾਰੇ ਬਤਾ ਦਿਓ।
ਅੱਜ ਜੋ ਰੋਟਰੀ ਦੇ ਕਲੱਬ ਦੇ ਉੱਤੇ ਇਹਨਾਂ ਦਾ ਇੱਥੇ ਇੱਕ ਸੈਮੀਨਾਰ ਸੀਗਾ ਜੀ, ਸਾਡੇ ਮਾਨਯੋਗ ਪੰਜਾਬ ਵਿਧਾਨ ਸਭਾ ਦੀ ਸ਼ਾਨ ਮਾਨਯੋਗ Kultar Singh Sandhwan ਜੀ, ਜੋ ਕਿ ਅੱਜ ਉਹਨਾਂ ਨੇ ਇੱਥੇ ਸ਼ਿਰਕਤ ਕੀਤੀ ਹੈ ਔਰ ਉਹਨਾਂ ਨੂੰ ਅੱਜ ਰੋਟੇਰੀਅਨ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਕਰਕੇ ਅਸੀਂ ਉਹਨਾਂ ਦੇ ਨਾਲ ਇੱਥੇ ਸ਼ਾਮਲ
ਗੋਗੀ ਸਾਹਿਬ, ਗੱਲ ਕਰੀਏ ਕਾਲੇ ਪਾਣੀ ਲੈ ਕੇ ਕੱਲ ਪੰਜਾਬ ਦੀਆਂ ਅਲੱਗ-ਅਲੱਗ ਜਥੇਬੰਦੀਆਂ ਇਕੱਠੀਆਂ ਹੋਈਆਂ, ਰੋਸ ਵੀ ਜ਼ਾਹਿਰ ਕੀਤਾ ਗਿਆ, ਪਰ ਕਈ ਜਥੇਬੰਦੀਆਂ ਤੁਹਾਡਾ ਐਪਰੀਸ਼ੀਏਟ ਕੀਤਾ, ਕਈਆਂ ਦਾ ਵਿਰੋਧ ਵੀ ਕੀਤਾ, ਉਹਨੂੰ ਕਿਸ ਤਰੀਕੇ ਦੇ?
ਦੇਖੋ, ਜਿੱਥੇ ਜਿੱਥੇ ਵਿਰੋਧ ਆ ਉੱਥੇ ਸਹਿਯੋਗ ਵੀ ਹੈਗਾ, ਠੀਕ ਆ। ਜਿਹੜੇ ਵਿਰੋਧ ਕਰਦੇ ਉਹ ਵੀ ਮੇਰੇ ਨੇ, ਜਿਹੜੇ ਸਹਿਯੋਗ ਕਰਦੇ ਉਹ ਵੀ ਮੇਰੇ ਨੇ। ਗੁੱਸਾ ਹੁੰਦਾ, ਵਲਵਲੇ ਹੈ ਲੋਕਾਂ 'ਚ, ਕਿਉਂਕਿ ਇੱਕ ਹੈ ਹੀ ਇੱਕ ਇਹ ਬਹੁਤ ਵੱਡਾ ਇੱਕ ਸਾਡੇ 'ਤੇ ਕਲੰਕ ਲੱਗਿਆ ਹੋਇਆ। ਇਹ ਉਹਨਾਂ ਦਾ ਗੁੱਸਾ ਜਾਇਜ਼ ਆ, ਮੈਂ ਉਹਨਾਂ ਦੇ ਗੁੱਸੇ ਨੂੰ ਗਲਤ ਨਹੀਂ ਕਹਾਂਗਾ, ਬਿਲਕੁਲ ਜਾਇਜ਼ ਆ, ਕਿਉਂਕਿ ਉਹਨਾਂ ਦੇ ਪਰਿਵਾਰਾਂ 'ਚ ਕੈਂਸਰ, ਕਾਲਾ ਪੀਲੀਆ, ਬੱਚੇ ਐਬਨੋਰਮਲ ਹੋ ਰਹੇ ਨੇ। ਜਿਨ੍ਹਾਂ ਪਰਿਵਾਰਾਂ 'ਚ ਐਸੇ ਪ੍ਰੋਬਲਮ ਆਉਂਦੀ ਆ ਤੇ ਉਹ ਇੱਕ ਸੁਭਾਵਿਕ ਹੈ ਵੀ ਉੱਥੇ ਐਸਾ ਮਾਹੌਲ ਬਣਦਾ ਹੈ। ਪਰ ਮੇਰੇ ਲਈ ਸਾਰੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ ਔਰ ਅਸੀਂ ਸਾਡੀ ਪੂਰੀ ਸਰਕਾਰ ਇਸ ਕੰਮ 'ਤੇ ਲੱਗੀ ਹੋਈ ਹੈ, ਵਚਨਬੱਧ ਹੈ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਜਿਹਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਮੈਂ ਖੁਦ ਆਪਣਾ ਪੱਥਰ ਜੋ ਉਤਾਰਿਆ ਉੱਥੋਂ, ਇੱਕ ਅਫਸਰਾਂ ਦੇ ਰੋਸ ਵਜੋਂ ਕਿ ਉਹਨਾਂ ਨੇ ਬਿਲਕੁਲ ਇਹ ਨੈਗਲੀਜੈਂਸੀ ਦਿਖਾਈ ਆ, ਹਜ਼ਾਰਾਂ ਕਰੋੜ ਰੁਪਇਆ ਇੱਧਰ ਉੱਧਰ ਕਰਕੇ ਵੀ ਕੋਈ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਸ ਕਰਕੇ ਉੱਤੇ ਅਸੀਂ ਸਖਤ ਪਹਿਰਾ ਦੇਵਾਂਗੇ ਔਰ ਇਹਦੇ ਉੱਤੇ ਅਸੀਂ ਸਾਡੀ ਲੜਾਈ ਜਾਰੀ ਹੈ ਔਰ ਇਹਨੂੰ ਮਿਸ਼ਨ ਬਣਾ ਕੇ ਇਸ ਕੰਮ ਕਰਾਂਗੇ।
ਅਪਡੇਟ ਕਰੋਗੇ ਹੁਣ ਫਿਊਚਰ
ਦੇਖਿਆ ਜਾਵੇ ਸਰਕਾਰ ਤਾਂ ਤੁਹਾਡੀ ਵੀ, ਤੁਹਾਡੀ ਸਰਕਾਰ ਦੇ ਅਫਸਰ ਹੀ ਨਹੀਂ ਕੰਮ ਕਰਨਗੇ ਤਾਂ ਫਿਰ ਤੁਸੀਂ ਕਿਵੇਂ ਕਰਨਗੇ?
ਯਾਰ, ਜਿਹੜੇ ਅਫਸਰ ਨਹੀਂ ਕੰਮ ਕਰਨਗੇ ਨਾ, ਸਾਨੂੰ ਸਿੱਧੇ ਕਰਨੇ ਆਉਂਦੇ ਆ, ਕਰਾਂਗੇ।
ਗੋਗੀ ਸਾਹਿਬ, ਗੱਲ ਕਰੀਏ
ਉਹਨਾਂ ਤੇ ਕੰਮ ਕਰਾਵਾਂਗੇ ਜਿਨ੍ਹਾਂ ਨੇ ਇਹਦੇ 'ਚ ਗੜਬੜਾ ਕੀਤੀਆਂ ਨਾ, ਉਹਨਾਂ ਨੇ ਮੂਹਰੇ ਰੱਖ ਕੇ ਕੰਮ ਕਰਾਵਾਂਗੇ, ਨਾਲੇ ਪੁੱਛਾਂਗੇ ਕਿੱਥੇ ਕਿੱਥੇ ਕੀ ਕੀ ਕੀਤਾ ਉਹਨਾਂ ਨੇ।
ਲੱਗਦਾ ਵੀ ਲੈਣ ਹਾਜ਼ਰ ਕਰੋਗੇ ਅਫਸਰਾਂ ਨੂੰ?
ਸਭ ਕੁਝ ਕਰਾਂਗੇ, ਐਨ ਡੂੰਘਾਈ ਤੱਕ ਜਾ ਕੇ, ਜਿਹੜੀ ਹੱਦ ਤੱਕ ਜਾਣਾ ਪਿਆ Gurpreet Gogi ਉੱਥੇ ਜਾਊਗਾ।
ਗੋਗੀ ਸਾਹਿਬ, ਗੱਲ ਕਰੀਏ 650 ਕਰੋੜ ਦੀ ਤੁਹਾਡੇ ਵੱਲੋਂ ਸੀਬੀਆਈ ਜਿਹੜੀ ਜਾਂਚ ਦੀ ਮੰਗ ਕੀਤੀ ਗਈ, ਜੇ ਆਪਾਂ ਗੱਲ ਕਰੀਏ ਓਪੋਜੀਸ਼ਨ ਪਾਰਟੀ ਨੇ ਵੀ ਨਿਸ਼ਾਨੇ ਸਾਧੇ ਜਾ ਰਹੇ, ਜੋ ਇਹ ਪਾਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਕਾਂਗਰਸ ਸਰਕਾਰ ਤੋਂ ਹਿੱਸੇ ਸੀਗੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਕਾਂਗਰਸ ਸਰਕਾਰ ਜਦੋਂ 2020 'ਚ ਇਹ ਹੋਇਆ, ਮੈਂ ਉਦੋਂ ਬਤੌਰ ਚੇਅਰਮੈਨ ਸੀ, ਪਰ ਉਦੋਂ ਇੱਥੋਂ ਦੇ ਹੁਕਮਰਾਨ ਹੋਰ ਸੀ। ਇਹ ਉਹਨਾਂ ਦੇ ਟਾਈਮ 'ਤੇ DPR ਬਣੀਆਂ ਨੇ, ਉਹੀ ਸਾਰੇ ਡਿਪਾਰਟਮੈਂਟ ਨੂੰ ਚੈੱਕ ਕਰਦੇ ਸੀ। ਹੁਣ ਜਦੋਂ ਇਹ ਮਹਿਕਮਾ ਮਤਲਬ ਮੇਰੇ ਕੋਲ ਆਇਆ, ਵਿਧਾਨ ਸਭਾ ਕਮੇਟੀ ਦਾ ਮੈਂ ਚੇਅਰਮੈਨ ਬਣਿਆ, ਹੁਣ ਮੈਂ ਇਹਨੂੰ ਸੰਜੀਦਗੀ ਦੇ ਨਾਲ ਅੱਗੇ ਲੈ ਕੇ ਜਾਊਂਗਾ।
ਕਹਿੰਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਹ ਤਾਂ ਗੋਗੀ ਸਾਹਿਬ ਦੇ ਵੱਲੋਂ ਹਰ ਮੀਟਿੰਗ ਅਟੈਂਡ ਕੀਤੀ ਗਈ ਬੁੱਢੇ ਦਰਿਆ ਨੂੰ ਲੈ ਕੇ। ਕਹਿੰਦੇ ਬੁੱਢੇ ਦਰਿਆ ਨੂੰ ਲੈ ਕੇ ਉਦੋਂ ਗੋਗੀ ਸਾਹਿਬ ਦੇ ਵੱਲੋਂ ਹਰ ਮੀਟਿੰਗ ਅਟੈਂਡ ਕੀਤੀ ਗਈ, ਪਰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿਤੇ ਨਾ ਕਿਤੇ। ਉਦੋਂ ਇੱਕ ਸਰਕਾਰ ਦਾ ਹਿੱਸਾ ਸੀ, ਹੁਣ ਸਰਕਾਰ ਦਾ ਹਿੱਸਾ।
ਲੋਕ Gurpreet Gogi ਗੁੰਮਰਾਹ ਨਹੀਂ ਕਰਦਾ ਹੁੰਦਾ, Gurpreet Gogi ਕੰਮ ਕਰਦਾ ਹੁੰਦਾ। ਜੇ ਗੁੰਮਰਾਹ ਕਰਦਾ ਹੁੰਦਾ ਨਾ, ਮੈਂ ਆਪ ਦਾ ਲਗਾਇਆ ਆਪਣੇ ਹੱਥ ਦਾ ਪੱਥਰ ਤੇ ਉੱਥੇ ਤੋੜ ਕੇ ਨਾ ਆਉਂਦਾ। ਸਮਝ ਗਏ ਨਾ?
ਭਾਜਪਾ ਨੇ ਵੀ ਇੱਕ ਬਿਆਨ ਦਿੱਤਾ, ਭਾਜਪਾ ਕਹਿੰਦੇ ਵੀ ਅਗਰ ਗੋਗੀ ਬੀਜੇਪੀ ਸ਼ਾਇਦ ਮਦਦ ਕਰੇਗੀ।
ਹੈਂ?
ਭਾਜਪਾ ਨੇ ਕਿਹਾ ਵੀ ਅਸੀਂ ਸਹਿਯੋਗ ਦੇਵਾਂਗੇ ਗੋਗੀ ਦਾ।
ਮੈਂ ਤਾਂ ਕਹਿੰਦਾ ਇਸ ਕੰਮ ਲਈ ਪਾਰਟੀ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਮੇਰਾ ਸਹਿਯੋਗ ਕਰਨਾ ਚਾਹੀਦਾ। ਅਸੀਂ ਇੱਕ ਸੱਚਾ ਕੰਮ ਕਰ ਰਹੇ ਹਾਂ, ਪੰਜਾਬ ਨੂੰ ਵਾਤਾਵਰਣ ਬਚਾ ਰਹੇ ਹਾਂ, ਉਹ 'ਚ ਪਾਰਟੀ ਬਾਜ਼ੀ ਤਾਂ ਕੋਈ ਆਉਂਦੀ ਨਹੀਂ, ਨਾ ਭਾਜਪਾ, ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ, ਠੀਕ ਹੈ ਨਾ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।